ਜੇ ਲੰਗਰ ਲਗਾਉਣਾ ਤਾਂ ਉਹ ਜੌਬ ਦਾ ਲੰਗਰ ਲਗਾਈਏ, ਅਸੀਂ ਜੇ ਲਗਾਉਣਾ ਤਾਂ ਉਹ ਐਮਪਾਵਰਮੈਂਟ ਦਾ ਲੰਗਰ ਲਗਾਈਏ, ਸਕਿੱਲ ਦਾ ਲੰਗਰ ਲਗਾਈਏ, ਤਾਂ ਜੋ ਅਸੀਂ ਉਹਨਾਂ ਨੂੰ ਡਿਪੈਂਡੈਂਟ ਨਾ ਬਣਾ ਲਈਏ ਆਰਗੇਨਾਈਜੇਸ਼ਨ ਦੇ ਉੱਤੇ। ਕੋਈ ਵੀ ਸਾਡੇ ਤੱਕ ਰੀਚ ਆਊਟ ਕਰਦਾ, ਕੋਈ ਵੀ ਲੋੜਵੰਦ ਹੁੰਦਾ, ਸਾਨੂੰ ਲੱਗਦਾ ਕਿ ਇਸ ਨੂੰ ਸਟਰੈਂਥਨ ਕਰਨ ਦੀ ਲੋੜ ਹੈ, ਇਹਨੂੰ ਐਜੂਕੇਸ਼ਨ ਦੀ ਲੋੜ ਹੈ, ਇਹਨੂੰ ਇੰਪਲੋਇਮੈਂਟ ਦੀ ਲੋੜ ਹੈ, ਤਾਂ ਉਹ ਸਾਰਿਆਂ ਲਈ ਹੈ, ਸਿੱਖ ਸਾਰਿਆਂ ਲਈ ਹੈ। ਸਾਡਾ ਪੰਜਾਬੀ ਭਾਈਚਾਰਾ ਪੰਜਾਬ 'ਚ ਰਹਿ ਕੇ ਨਹੀਂ ਰਾਜੀ, ਉਹ ਕਹਿੰਦਾ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ ਕਿਉਂਕਿ ਇੱਥੇ ਕੰਮ ਨਹੀਂ ਗਾ। ਉਹ ਕੰਮ ਕਿਉਂ ਨਹੀਂ ਗਾ? ਕਿਉਂਕਿ ਉਹ ਕੰਮ ਉਹਨਾਂ ਕੋਲੇ ਸਕਿੱਲ ਨਹੀਂ ਗਾ।
Mindsets have to change that it is not about ਕਿ ਅਗਰ ਕੋਈ ਕੁਝ ਨਹੀਂ ਕਰ ਰਿਹਾ ਤਾਂ ਇਹ ਸੋਚ ਰਿਹਾ ਮੈਂ ਬਾਹਰ ਚਲੇ ਜਾਵਾਂਗਾ ਤਾਂ ਮੈਂ ਡਾਲਰ ਕਮਾਣੇ ਨੇ।
ਜੇ ਸਾਨੂੰ ਕੋਈ ਆਫਰ ਵੀ ਕਰੇ ਕਿ ਅਸੀਂ ਦੋ ਲੱਖ ਰੁਪਏ ਤਨਖਾਹ ਦਿੰਦੇ ਹਾਂ ਤੇ ਤੁਸੀਂ ਗ੍ਰੰਥੀ ਸਿੰਘ ਬਣ ਜਾਓ, ਅਸੀਂ ਤਾਂ ਵੀ ਦਸ ਵਾਰ ਸੋਚਾਂਗੇ। ਸਾਡੀ ਵੈਬਸਾਈਟ ਜਦੋਂ ਤੁਸੀਂ ਦੇਖੋ ਤਾਂ ਜਿਵੇਂ ਸ਼ੇਅਰ ਮਾਰਕੀਟ ਦਾ ਰਿਕਾਰਡ ਚੱਲ ਰਿਹਾ ਹੁੰਦਾ, ਤੁਸੀਂ ਫਿਗਰਸ ਫਲਕਚੁਏਟਿੰਗ ਦੇਖਦੇ ਹੋ ਨਾਲ ਦੀ ਨਾਲ, ਉੱਦਾਂ ਸਾਡਾ ਅਕਾਊਂਟ ਵੀ ਉੱਦਾਂ ਫਲਕਚੁਏਟ ਹੋਣਾ ਚਾਹੀਦਾ। ਉਹ ਅੱਜ ਤੱਕ ਫਾਈਵ ਸਟਾਰ 'ਚ ਕਦੇ ਐਂਟਰ ਨਹੀਂ ਸੀ ਹੋਇਆ ਅਤੇ ਉਹਨੂੰ ਮੌਕਾ ਮਿਲਿਆ ਉੱਥੇ ਟ੍ਰੇਨਿੰਗ ਲੈਣ ਦਾ ਹੈੱਡ ਸ਼ੈਫ ਤੋਂ। ਜਦੋਂ ਟ੍ਰੇਨਿੰਗ ਲੈ ਕੇ ਵਾਪਿਸ ਆਇਆ, ਉਹਦੇ ਅੱਖਾਂ 'ਚ ਅੱਥਰੂ ਸੀ ਔਰ ਅੱਥਰੂ ਇਹ ਸੀ, ਕਹਿੰਦਾ ਕਿ ਭਾਜੀ ਮੈਨੂੰ ਕਦੇ ਕਿਸੇ ਨੇ ਇਹ ਨਹੀਂ ਦੱਸਿਆ ਵੀ ਮੇਰਾ ਕੁਲਚਾ ਸਵਾਦ ਨਹੀਂ ਗਾ।
ਮੂਵੀਜ਼ ਆਉਂਦੀਆਂ ਨੇ ਜੀ ਕਿ ਇੱਥੋਂ ਬੰਦਾ ਚੜ੍ਹਿਆ, ਉੱਥੇ ਜਾ ਕੇ ਪਲੇਨ ਦੇ ਅੰਦਰ ਆਪਣੀ ਪੂਨੀ ਕਰਾ ਰਿਹਾ, ਉੱਥੇ ਉਤਰਿਆ, ਉਹਦੀ ਪੂਰੀ ਲਾਈਫ ਬਣ ਗਈ, ਸੈੱਟ ਹੋ ਗਈ। ਤੁਸੀਂ ਇਹੋ ਜਿਹੀ ਜਦ ਜਦ ਫਾਰਮ ਫਾਰਮੂਲਾ ਤੁਸੀਂ ਇਹੋ ਜਿਹੇ ਸਾਨੂੰ ਪੂਰੇ ਸਮਾਜ ਦੇ ਅੰਦਰ ਇਹ ਨਜ਼ਰ ਆਉਂਦਾ ਹੈ ਤੇ ਇੱਕ ਮਾਈਂਡਸੈਟ ਇਹ ਬਣ ਜਾਂਦਾ ਕਿ ਯਾਰ ਚਲੋ ਮੈਂ ਕੁਝ ਨਾ ਕਰਾਂ, ਮੈਂ ਉੱਥੇ ਜਾਵਾਂਗਾ ਤੇ ਮੇਰਾ ਕੁਝ ਨਾ ਕੁਝ ਬਣ ਜਾਣਾ। But what is the ground reality? seventy-five percent of the workforce, I'm talking about the people who are not very educated, ਇੱਥੇ ਆ ਕੇ ਸਿਰਫ ਆਪਣੇ ਆਪ ਨੂੰ ਇੱਕ ਤਰੀਕੇ ਨਾਲ ਫਸਾ ਲੈਂਦੇ। ਉਸ ਚੀਜ਼ ਬਾਰੇ ਸਾਡਾ ਇੱਕ ਮੁਹਿੰਮ ਹੈਗੀ ਹੈ ਕਿ ਪਹਿਲੇ ਐਜੂਕੇਟ ਕਰੀਏ, educate, empower and expand.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਯੂ ਏ ਈ ਦੀ ਧਰਤੀ 'ਤੇ ਦੁਬਈ ਵਿੱਚ ਬੈਠੇ ਹਾਂ। ਸੋ ਜਿਵੇਂ ਤੁਸੀਂ ਦੇਖ ਰਹੇ ਹੋ ਪਿੱਛੇ ਸਾਡਾ Global Sikhs U A E chapter, ਜਿਸ ਦੀ ਇੱਕ ਫਾਰਮਲੀ ਸ਼ੁਰੂਆਤ ਅੱਜ ਦੇ ਦਿਨ ਕੀਤੀ ਗਈ ਹੈ। And Global Sikhs non profit organisation, ਜਿਸ ਦਾ ਵੱਖ-ਵੱਖ ਤਰ੍ਹਾਂ ਦੇ ਸੋਸ਼ਲ ਇਨੀਸ਼ੀਏਟਿਵਸ ਟੀਮ ਦੇ ਵੱਲੋਂ ਲਏ ਜਾ ਰਹੇ ਨੇ ਔਰ ਉਸ ਨੂੰ ਬਾਵਾਂ ਨੂੰ ਹੋਰ ਵਧਾਉਣ ਦੇ ਲਈ ਅਸੀਂ ਯੂ ਏ ਈ ਦੇ ਵਿੱਚ ਘਰ ਆਏ ਹਾਂ ਅਤੇ ਇਸ ਦੀ ਸ਼ੁਰੂਆਤ ਇੱਥੋਂ ਦੀ ਦੁਬਈ ਤੋਂ ਸਟਾਰਟ ਕੀਤਾ ਗਿਆ ਸੀ। ਸਾਡਾ ਪਹਿਲਾਂ ਆਲਰੇਡੀ ਕੰਮ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਘਰ ਚੱਲ ਰਿਹਾ, ਜਿਸ ਦੇ ਵਿੱਚ ਐਜੂਕੇਸ਼ਨ, ਇੰਪਲੋਇਮੈਂਟ ਐਂਡ ਐਮਪਾਵਰਮੈਂਟ ਦੇ ਉੱਤੇ ਕੰਮ ਚੱਲ ਰਿਹਾ। And you A E the team Sardar HarmeekSingh already ਇੱਥੇ ਜਿਹੜਾ ਕੰਮ ਨੇ ਉਹ ਕਰ ਰਹੇ ਨੇ ਐਂਡ ਉਸ ਦੇ ਬਾਰੇ, ਯੂ ਏ ਈ ਦੇ ਚੈਪਟਰ ਦੇ ਬਾਰੇ ਉਹ ਬਿਹਤਰ ਤਰੀਕੇ ਦੇ ਨਾਲ ਤੁਹਾਨੂੰ ਐਕਸਪਲੇਨ ਕਰਨਗੇ ਕਿ ਕਿਸ ਤਰ੍ਹਾਂ ਦੀ ਸਰਵਿਸਿਜ਼ ਅਸੀਂ ਕਰ ਰਹੇ ਹਾਂ ਔਰ ਕਿਸ ਤਰ੍ਹਾਂ ਦੀ ਸਰਵਿਸਿਜ਼ ਅਸੀਂ ਅੱਗੇ ਹੋਰ ਵਧਾਉਣ ਜਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। U A E chapter has been operation ਪਿਛਲੇ ਸੱਤ ਅੱਠ ਸਾਲਾਂ ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ, ਨਾਲ ਹੱਥ ਜੁੜੇ ਨੇ ਸਭ ਦੇ ਨਾਲ, ਤੇ ਜੋ ਵੀ ਚੀਜ਼ ਕੰਮ ਕਰਦੇ ਆ, ਇਹ ਕਾਮਨ ਏਜੰਡਾਜ਼ ਹੁੰਦੇ ਨੇ। ਇੱਥੇ ਰੀਜਨਲੀ ਜਦੋਂ ਕੋਈ ਵੀ ਚੀਜ਼ ਪ੍ਰੋਬਲਮਸ ਹੁੰਦੀ ਹੈ, ਹਰ ਰੀਜਨ ਦੀ ਡਿਫਰੈਂਟ ਪ੍ਰੋਬਲਮਸ, ਡਿਫਰੈਂਟ ਇਸ਼ੂਜ਼ ਹੁੰਦੇ ਨੇ। ਯੂਏਈ ਦਾ ਚੈਪਟਰ ਦੇ ਅੰਦਰ ਅਸੀਂ ਕਾਫੀ ਚੀਜ਼ਾਂ ਜੋ ਅਸੀਂ ਕਰਦੇ ਹਾਂ, that is to towards ਕਿ ਕਿਸੇ ਤਰੀਕੇ ਨਾਲ ਅਸੀਂ Educate ਕਰੀਏ ਲੋਕਾਂ ਨੂੰ ਇੱਥੇ ਦੇ ਲਾਜ਼ ਬਾਰੇ। ਇੱਥੇ ਦੇ ਲਾਜ਼ ਬਾਰੇ ਜਾਣਨ ਦੇ ਨਾਲ ਤੁਹਾਡਾ ਇੱਕ ਇੰਪਾਵਰਮੈਂਟ ਹੁੰਦਾ ਹੈ, because ਤੁਸੀਂ ਜਦੋਂ ਇੱਥੋਂ ਆਉਂਦੇ ਹੋ, you come from a different mindset, ਤੇ ਉਹਦੇ ਕਰਕੇ ਕਈ ਵਾਰੀ you are not getting the right approach towards ਕਿ ਤੁਸੀਂ ਇੱਥੇ ਕੰਮ ਕੀ ਕਰਨਾ ਹੈ ਤੇ ਤੁਸੀਂ ਕਿਸ ਤਰੀਕੇ ਲੀਗਲੀ ਤੁਸੀਂ you are covered on that. So we have been working on legal counselling. ਜੋ ਇੱਥੇ ਸਕਿਲਡ ਵਰਕਰਸ ਆਉਂਦੇ ਨੇ, ਜੋ ਸਾਡੀ ਇੱਥੇ ਵਰਕਫੋਰਸ ਆਉਂਦੀ ਹੈ, I can only talk about from Punjab, but then again from everywhere in the world as well. ਜਿਹੜੇ ਸਕਿਲਡ ਫੋਰਸ ਆਉਂਦੀ ਹੈ, ਉਹਨਾਂ ਦੀ ਨੌਲੇਜ ਬਹੁਤ ਘੱਟ ਹੁੰਦੀ ਹੈ। ਉਹਦੇ ਕਰਕੇ ਉਹ ਉਹਨਾਂ ਨੂੰ ਇੱਕ ਤਰੀਕੇ ਨਾਲ ਡਿਊਪ ਕੀਤਾ ਜਾਂਦਾ ਹੈ। ਉਹਨਾਂ ਨੂੰ ਇੱਕ ਤਰੀਕੇ ਨਾਲ ਇੱਕ ਪੁਰਾਣਾ ਇੱਕ ਇਹੋ ਜਿਹਾ ਬਣਿਆ ਹੋਇਆ ਕਿ they are not been given the right approach to it. ਉਹਨਾਂ ਦੇ ਰਾਈਟਸ ਵੀ ਜਿਹੜੇ ਨੇ, ਉਹਨਾਂ ਦੇ ਨਾਲ ਪੂਰੇ ਤਰੀਕੇ ਨਾਲ ਉਹਨਾਂ ਨੂੰ ਨਹੀਂ ਮਿਲਦੇ। ਤੇ ਅਸੀਂ ਲੀਗਲ ਸਪੋਰਟ ਕਰਦੇ ਹਾਂ ਕਿ what are the rights of a labour or a employee that comes to this part of the world. ਉਹਦੇ ਕਰਕੇ ਕਾਫੀ ਲੋਕ ਜਿਹੜੇ ਇੱਥੇ ਆਉਂਦੇ ਨੇ ਤੇ ਉਹ ਇਲੀਗਲ ਹੋ ਜਾਂਦੇ ਨੇ। ਉਹਨਾਂ ਦੇ ਨਾਲ ਸਾਡਾ ਇੱਕ ਜੁੜਾਅ ਰਿਹਾ ਪਿਛਲੇ ਸੱਤ ਅੱਠ ਸਾਲ ਤੋਂ। ਉਹਨਾਂ ਨੂੰ ਲੀਗੈਲਿਟੀ ਦੇ ਦੇਣਾ, ਉਹਨਾਂ ਦੇ ਵੀਜ਼ਾਸ, ਉਹਨਾਂ ਦੇ ਐਂਡ ਆਫ ਸਰਵਿਸ ਬੈਨੀਫਿਟਸ, ਉਹਨਾਂ ਦੀ ਜਿਹੜੀ ਸੈਲਰੀਜ਼ ਹੈ, ਉਹਨਾਂ ਨੂੰ ਪਹੁੰਚਾਉਣਾ, ਤਾਂ ਕਿ ਉਹ ਕਈ ਵਾਰੀ ਇੱਥੇ ਆ ਕੇ ਜੋ ਲੋਕ ਫਸ ਜਾਂਦੇ ਨੇ, ਦਸ ਦਸ ਸਾਲ ਤੇ ਵਾਪਸ ਨਹੀਂ ਜਾ ਪਾਉਂਦੇ, because ਉਹਨਾਂ ਨੂੰ ਪਤਾ ਨਹੀਂ ਕੀ ਕਰਨਾ। ਤੇ we have been fortunate enough ਕਿ ਕਾਫੀ ਲੋਕਾਂ ਨੂੰ ਅਸੀਂ ਸਿਖਾ ਪਾਏ, ਕਾਫੀ ਲੋਕਾਂ ਨੂੰ ਦੱਸ ਪਾਏ, ਕਾਫੀ ਲੋਕਾਂ ਨਾਲ ਜੁੜਾਅ ਹੋਇਆ ਤੇ ਤਕਰੀਬਨ ਪੌਣੇ ਦੋ ਸੌ ਦੋ ਸੌ ਬੰਦਾ ਅਸੀਂ ਵਾਪਸ ਭੇਜਿਆ। ਉਸ ਤੋਂ ਬਾਅਦ ਸਿਰਫ ਵਾਪਸ ਭੇਜਣਾ ਹੀ ਕੰਮ ਨਹੀਂ ਹੈ, ਉਹਨਾਂ ਨੂੰ ਲੀਗਲ ਕਰਾਉਣਾ ਤੇ ਦੁਬਾਰਾ ਵਾਪਸ ਆ ਕੇ ਦੁਬਾਰਾ ਇੱਕ ਜੌਬ ਇਨੀਸ਼ੀਏਟ ਕਰਨਾ ਵੀ ਇੱਕ ਸਾਡਾ ਇੱਕ ਹੈ। ਕਾਫੀ ਇੱਥੇ ਮੈਨੇਸ ਹੈਗੀ ਹੈ ਸਾਡੀ ਸੁਸਾਇਟੀ ਦੇ ਅੰਦਰ ਜੋ ਹਿਊਮਨ ਟ੍ਰੈਫਿਕਿੰਗ ਹਿਊਮਨ ਟ੍ਰੈਫਿਕਿੰਗ ਅਸੀਂ ਉਹਨੂੰ ਕਾਫੀ ਹੱਦ ਤੱਕ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਜੁੜੀਏ। ਲੀਗਲ ਰਾਈਟਸ ਇੱਥੇ ਲੋਕਾਂ ਨੂੰ ਨਾ ਪਤਾ ਹੋਣ ਕਰਕੇ ਲੋਕ ਏਜੰਟ ਇੱਕ ਬਹੁਤ ਵੱਡਾ ਇੱਕ ਮਾਫੀਆ ਹੈਗਾ, ਜਿਹੜੇ ਏਜੰਟਸ ਵਗੈਰਾ ਲੋਕਾਂ ਨੂੰ ਇੱਕ ਗਲਤ ਤਰੀਕੇ ਨਾਲ ਇੱਥੇ ਗਲਤ ਵੀਜ਼ਾਸ ਦੇ ਉੱਤੇ ਭੇਜ ਦਿੰਦੇ ਨੇ, ਸਪੈਸ਼ਲੀ ਕੁੜੀਆਂ ਨੂੰ, and they have been used. So we try to know that probably if anybody that we come across, trying to get them out of it, ਉਹਨਾਂ ਨੂੰ ਵਾਪਸ ਭੇਜਣਾ, ਉਹਨਾਂ ਨੂੰ ਕਿਸੇ ਤਰੀਕੇ ਨਾਲ ਵਾਪਸ ਉਹਨਾਂ ਦੀ ਜ਼ਿੰਦਗੀ ਵਾਪਸ ਕਰਨਾ। ਇਹ ਚੀਜ਼ ਕਰਦੇ ਹੋਏ ਅਸੀਂ ਪੰਜਾਹ ਦੇ ਕਰੀਬ ਕੁੜੀਆਂ ਨੂੰ ਅਸੀਂ ਵਾਪਸ ਭੇਜ ਚੁੱਕੇ ਹਾਂ। ਕੋਆਰਡੀਨੇਸ਼ਨ ਹੋਣਾ ਬਹੁਤ ਜ਼ਰੂਰੀ ਹੈ। ਉਹ ਸਾਡੀ ਇੰਡੀਆ ਦੀ ਟੀਮ ਹੈ, ਅਸੀਂ ਗੱਲ ਕਰਦੇ ਰਹੇ ਹਾਂ, ਕਾਫੀ ਲੋਕਾਂ ਦੇ ਨਾਲ ਸਾਡਾ ਜੁੜਾਅ ਵੀ ਰਿਹਾ ਕਿ ਲੋਕਾਂ ਨੂੰ ਦੱਸਣਾ ਕਿ ਇੱਕ ਹੈਲਪਲਾਈਨ ਅਸੀਂ ਕ੍ਰੀਏਟ ਕੀਤੀ ਕਿ ਅਗਰ ਤੁਸੀਂ ਫੇਕ ਵੀਜ਼ਾ ਤੇ ਆਉਂਦੇ ਹੋ ਜਾਂ ਫੇਕ ਜੌਬ ਉੱਤੇ ਆਉਂਦੇ ਹੋ, we have a helpline, ਤੁਸੀਂ ਭੇਜੋ ਤੇ ਅਠਤਾਲੀ ਆਵਰਸ ਅੰਦਰ ਤੁਹਾਨੂੰ ਅਸੀਂ ਇਹ ਦੱਸ ਸਕਦੇ ਹਾਂ ਕਿ this is the right or the right job or the company exists or not. seventy-five percent of the workforce, I'm talking about the people who are not very educated, ਇੱਥੇ ਆ ਕੇ ਸਿਰਫ ਆਪਣੇ ਆਪ ਨੂੰ ਇੱਕ ਤਰੀਕੇ ਨਾਲ ਫਸਾ ਲੈਂਦੇ ਨੇ।
ਉਸ ਚੀਜ਼ ਬਾਰੇ ਸਾਡਾ ਇੱਕ ਮੁਹਿੰਮ ਹੈਗੀ ਹੈ ਕਿ ਪਹਿਲੇ Educate ਕਰੀਏ, educate, empower and expand. That is a three E policy that we are looking at as per what U A E chapter will be working on. Plus looking at ਜਿਹੜੇ ਸਾਡੇ ਕਾਮਨ ਏਜੰਡਾਜ਼ ਹੋਣਗੇ, ਭਾਵੇਂ ਐਜੂਕੇਸ਼ਨ ਹੋਏ, ਲੋਕਾਂ ਤੱਕ ਐਜੂਕੇਸ਼ਨ ਪਹੁੰਚਾਉਣੀ, ਲੋਕਾਂ ਨੂੰ EMPLOYMENT ਦੇਣੀ, ਇਹ ਸਾਡਾ ਕੋਆਰਡੀਨੇਸ਼ਨ ਰਹੇਗਾ ਗਲੋਬਲ ਟੀਮ ਦੇ ਨਾਲ ਤੇ ਯੂਏਈ ਚੈਪਟਰ ਇਹਦੇ ਅੰਦਰ ਪੂਰਾ ਫੁੱਲੀ ਫਲੇਜਡ ਹੈਲਪ ਤੇ ਸਪੋਰਟ ਕਰੇਗਾ, ਕਿਉਂਕਿ ਇੱਥੇ ਜੋ ਵੀ EMPLOYMENT ਵਾਸਤੇ ਅਸੀਂ ਇੱਕ ਪੋਰਟਲ ਜਦੋਂ ਖੋਲਾਂਗੇ, these are gonna be very valid jobs, these are gonna be very valid and we gonna be responsible for that. ਇੱਕ ਹੈਲਪਲਾਈਨ ਹੋਏਗੀ, ਕੋਈ ਇੱਥੇ ਆ ਕੇ ਅਗਰ ਕੋਈ ਸਾਡੇ ਸਾਡੇ ਵੀਰ, ਸਾਡੀ ਭੈਣਾਂ ਇੱਥੇ ਕੋਈ ਫਸ ਜਾਂਦੇ ਨੇ, they will be getting free stay for three to four days with food so that we can make sure that they're getting their uh, themselves into a part where they can go back home if they're stuck over here.
ਸਿੱਖ ਤੁਹਾਨੂੰ ਹਰ ਇੱਕ ਜਗ੍ਹਾ ਮਿਲਣਗੇ। ਅਸੀਂ ਅਗਰ ਆਪਣੀ ਕਮਿਊਨਿਟੀ ਦੀ ਗੱਲ ਕਰਦੇ ਹਾਂ, ਸਾਡੇ ਚੰਗੇ ਭਾਗ ਨੇ ਕਿ ਸਾਡੇ ਸਿੱਖ ਹਰ ਇੱਕ ਕੰਟਰੀ, ਹਰ ਇੱਕ ਜ਼ੋਨ 'ਚ ਬੈਠੇ ਨੇ। ਅਗਰ ਤੁਸੀਂ ਗਲੋਬਲ ਸਿੱਖ ਦੀ ਗੱਲ ਕਰਦੇ ਹੋ ਤੇ ਸਿੱਖ ਇੱਕ ਇਹ ਅਸੀਂ ਪ੍ਰੈਕਟਿਸ ਕਰ ਰਹੇ ਹਾਂ ਆਪਣੇ ਧਰਮ ਦੀ। ਸਾਡਾ ਧਰਮ ਸਾਨੂੰ ਇਹ ਨਹੀਂ ਸਿਖਾਉਂਦਾ ਕਿ ਅਸੀਂ ਅਗਰ ਨਾਮ ਸਿੱਖ ਰੱਖਤਾ ਤੇ ਸਿੱਖ ਨੂੰ ਹੀ ਬੈਨੀਫਿਟ ਹੋਣਾ ਚਾਹੀਦਾ। ਕੋਈ ਵੀ ਸਾਡੇ ਤੱਕ ਰੀਚ ਆਊਟ ਕਰਦਾ, ਕੋਈ ਵੀ ਲੋੜਵੰਦ ਹੁੰਦਾ, ਸਾਨੂੰ ਲੱਗਦਾ ਕਿ ਇਸ ਨੂੰ ਸਟਰੈਂਥਨ ਕਰਨ ਦੀ ਲੋੜ ਹੈ, ਇਹਨੂੰ ਐਜੂਕੇਸ਼ਨ ਦੀ ਲੋੜ ਹੈ, ਇਹਨੂੰ ਇੰਪਲੋਇਮੈਂਟ ਦੀ ਲੋੜ ਹੈ, ਤਾਂ ਉਹ ਸਾਰਿਆਂ ਲਈ ਹੈ, ਸਿੱਖ ਸਾਰਿਆਂ ਲਈ ਹੈ। ਸੋ ਸਰਬੱਤ ਦੇ ਭਲੇ ਦੇ ਕਨਸੈਪਟ ਦੇ ਨਾਲ, ਸਿੱਖ ਟੀਚਿੰਗਸ ਦੇ ਨਾਲ GlobalSikhs beyond the borders serve ਕਰੇਗਾ ਔਰ ਬਿਯੋਂਡ ਦਾ ਕਮਿਊਨਿਟੀਜ਼। ਸੋ ਹੁਣ ਅਸੀਂ ਇੱਕ ਨਵੀਂ ਅਪਰੋਚ ਦੇ ਨਾਲ, ਰਿਫਾਈਨਡ ਵਰਜ਼ਨ ਦੇ ਨਾਲ ਕੰਮ ਕਰਨ ਲਈ ਅੱਗੇ ਆਏ ਹਾਂ। ਸੋ ਇਸ ਦੇ ਵਿਚਕਾਰ ਕੋਸ਼ਿਸ਼ ਇਹ ਹੋ ਰਹੀ ਹੈ ਕਿ ਅਸੀਂ ਸਿਰਫ ਲੰਗਰ ਤੱਕ ਸੀਮਤ ਨਾ ਰਹੀਏ। ਅਸੀਂ ਜੇ ਲੰਗਰ ਲਗਾਉਣਾ ਤਾਂ ਉਹ ਜੌਬ ਦਾ ਲੰਗਰ ਲਗਾਈਏ, ਅਸੀਂ ਜੇ ਲਗਾਉਣਾ ਤਾਂ ਉਹ ਐਮਪਾਵਰਮੈਂਟ ਦਾ ਲੰਗਰ ਲਗਾਈਏ, ਸਕਿੱਲ ਦਾ ਲੰਗਰ ਲਗਾਈਏ, ਤਾਂ ਜੋ ਅਸੀਂ ਉਹਨਾਂ ਨੂੰ ਡਿਪੈਂਡੈਂਟ ਨਾ ਬਣਾ ਲਈਏ ਆਰਗੇਨਾਈਜੇਸ਼ਨ ਦੇ ਉੱਤੇ। ਸੰਸਥਾਵਾਂ ਸਾਰੀਆਂ ਬਹੁਤ ਚੰਗਾ ਕੰਮ ਕਰ ਰਹੀਆਂ ਨੇ, ਬਹੁਤ ਗਲੋਬਲੀ ਸਾਡੀ ਸਿੱਖ ਸੰਸਥਾਵਾਂ ਵੀ ਨੇ ਔਰ ਚੈਰਿਟੀਜ਼ ਬਹੁਤ ਤੁਹਾਨੂੰ ਮਿਲਣਗੀਆਂ, ਹਰ ਇੱਕ ਕਮਿਊਨਿਟੀ ਤੋਂ ਮਿਲਣਗੀਆਂ। ਸਾਰੇ ਸ਼ਲਾਘਾਯੋਗ ਕੰਮ ਕਰ ਰਹੇ ਨੇ, ਅਸੀਂ ਐਪਰੀਸ਼ੀਏਟ ਕਰਦੇ ਹਾਂ। ਬਟ the thing is ਕਿ ਹਰ ਇੱਕ ਦਾ ਇੱਕ ਤਰੀਕਾ ਅਲੱਗ ਹੁੰਦਾ ਹੈ। ਜੋ ਤੁਸੀਂ ਤਰੀਕੇ ਦੀ ਗੱਲ ਕਰ ਰਹੇ ਹੋ, ਸੋ ਸਾਡਾ ਤਰੀਕਾ ਵੀ ਇਹੀ ਹੈ ਕਿ ਅਸੀਂ ਐਮਪਾਵਰ ਇਸ ਤਰੀਕੇ ਦੇ ਨਾਲ ਕਰੀਏ ਕਿ ਉਹ ਕੱਲ੍ਹ ਨੂੰ ਅਗਲੇ ਹੋਰ ਬੱਚੇ ਅਗਲੇ ਹੋਰ ਤਰੀਕੇ ਦੇ ਨਾਲ ਆਪਣੇ ਸਪੋਰਟ ਕਰ ਸਕਣ। ਸਾਡਾ ਪੰਜਾਬੀ ਭਾਈਚਾਰਾ ਕੰਮ ਕਰਕੇ ਨਹੀਂ ਰਾਜੀ, ਸਾਡਾ ਪੰਜਾਬੀ ਭਾਈਚਾਰਾ ਪੰਜਾਬ 'ਚ ਰਹਿ ਕੇ ਨਹੀਂ ਰਾਜੀ। ਉਹ ਕਹਿੰਦਾ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ ਕਿਉਂਕਿ ਇੱਥੇ ਕੰਮ ਨਹੀਂ ਗਾ। ਉਹ ਕੰਮ ਕਿਉਂ ਨਹੀਂ ਗਾ? ਕਿਉਂਕਿ ਉਹ ਕੰਮ ਉਹਨਾਂ ਕੋਲੇ ਸਕਿੱਲ ਨਹੀਂ ਗਾ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਕਿੱਲ ਦਈਏ, ਸਕਿੱਲ ਤੋਂ ਬਾਅਦ ਅਸੀਂ ਉਹਨਾਂ ਨੂੰ ਇਸ ਤਰੀਕੇ ਦਾ ਸਪੋਰਟ ਕਰੀਏ ਕਿ ਉਹ ਆਪਣੀ ਜੌਬ, ਆਪਣੇ ਪੈਸੇ ਕਮਾਉਣ ਤੱਕ ਉਹਨਾਂ ਨੂੰ ਐਨੇਬਲ ਕਰ ਸਕੀਏ।
We are trying to empower not only with education, education is a part of it. ਉਸ ਤੋਂ ਬਾਅਦ empowerment ਇਹ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨੈਕਸਟ ਐਕਸ਼ਨ ਵੀ ਨਾਲ ਹੋਏ ਕਿ ਅਸੀਂ ਜੌਬਸ ਵੀ ਕ੍ਰੀਏਟ ਕਰ ਸਕੀਏ, ਅਸੀਂ ਉਹ ਇੰਟਰਨਸ਼ਿਪਸ ਵੀ ਕ੍ਰੀਏਟ ਕਰ ਸਕੀਏ, because ਅਗਰ ਅੱਜ ਤੁਸੀਂ ਜੋ ਚੀਜ਼ ਆਪਣੇ ਇੱਕ ਕੰਫਰਟ ਜ਼ੋਨ ਅੰਦਰ ਕਰਦੇ ਹੋ, ਉਹਦੇ ਅੰਦਰ ਜਾ ਕੇ ਤੁਸੀਂ ਜੋ ਸਿੱਖਦੇ ਹੋ, that is a limited edition. But ਅਗਰ ਤੁਸੀਂ ਅਗਰ ਇੱਕ ਐਕਲੇਮੇਟਾਈਜ਼ ਕਰਦੇ ਹੋ, ਜਿਵੇਂ ਹੁਣ ਅਸੀਂ ਪਿੱਛੇ ਇੱਕ ਇੱਕ ਕੋਵਿਡ ਤੋਂ ਪਹਿਲੇ ਅਸੀਂ ਕੀ ਕਰਦੇ ਸੀ, we were bringing people from India to get them internships. ਅਸੀਂ ਇੱਕ ਯੂਨੀਵਰਸਿਟੀ ਨਾਲ ਹੱਥ ਵੀ ਜੋੜਿਆ ਕਿ ਉੱਥੇ ਇੱਥੇ ਲੋਕ ਆਉਂਦੇ ਸੀ ਔਰ then automatically they got themselves into a part, the jobs were available for them. So we are trying to see that the jobs are also available, and I think that is going to be a change initiative. Mindsets have to change, that it is not about ਕਿ ਅਗਰ ਕੋਈ ਕੁਝ ਨਹੀਂ ਕਰ ਰਿਹਾ ਤਾਂ ਇਹ ਸੋਚ ਰਿਹਾ ਮੈਂ ਬਾਹਰ ਚਲੇ ਜਾਵਾਂਗਾ ਤਾਂ ਮੈਂ ਡਾਲਰ ਕਮਾਣੇ ਨੇ। ਐਜੂਕੇਟ ਕਰਾਂਗੇ, ਐਮਪਾਵਰ ਕਰਾਂਗੇ, ਫਿਰ ਐਕਸਪੈਂਡ ਕਰਾਂਗੇ।
ਇੰਡੀਆ ਦੀ ਗੱਲ ਕਰਾਂ ਤਾਂ ਸਾਡਾ board of directors, board of trust board ਉੱਥੇ ਬਣਿਆ, ਜਿਸ 'ਚ ਇੰਡੀਵਿਜੂਅਲ ਜਿਨ੍ਹਾਂ ਕੋਲੇ ਦਸ ਦਸ ਪੰਦਰਾਂ ਪੰਦਰਾਂ ਸਾਲ ਦਾ ਤਜਰਬਾ ਇਸ ਲਾਈਨ ਦਾ ਔਰ ਆਪਣੇ ਐਕਸਪਰਟੀਜ਼ ਹੈ ਕਿਸੇ ਸੈਕਟਰ ਦੀ, ਸੋ ਉਹ ਸਾਡੇ ਨਾਲ ਜੁਆਇਨ ਕੀਤੇ ਨੇ। ਸੋ ਉਸ ਦੇ ਵਿਚਕਾਰ ਗਗਨਦੀਪ ਸਿੰਘ, ਗੁਰਪ੍ਰੀਤ ਸਿੰਘ, ਗੁਰਿੰਦਰ ਸਿੰਘ ਭੱਟੀ ਐਂਡ ਕੁਲਬੀਰ ਸਿੰਘ, ਪੁਨੀਤ ਸਿੰਘ ਐਂਡ ਮੈਂ ਇੰਟਰੋਡਿਊਸ ਕਰਦਾ ਜਸਪਾਲ ਸਿੰਘ ਜੀ ਨੂੰ, ਕੈਪਟਨ ਜਸਪਾਲ ਸਿੰਘ। ਲਾਈਕ ਇੱਕ ਪ੍ਰੋਫੈਸ਼ਨ ਜਿਹੜਾ ਕਿ ਲੋਕਾਂ ਦਾ ਏਮ ਹੁੰਦਾ ਸੀ ਪਹੁੰਚਣਾ, ਸੋ ਵਰਜਿਨ ਦੇ ਵਿਚਕਾਰ ਵਰਜਿਨ ਐਟਲਾਂਟਿਕ 'ਚ ਭਾਜੀ ਕੈਪਟਨ ਨੇ। ਸੋ ਇਹ ਆਪਣਾ ਯੂਕੇ ਦਾ ਪੂਰਾ ਚੈਪਟਰ ਹੈ ਜਿਹੜਾ ਉਸ ਦੀ ਕਮਾਂਡ ਭਾਜੀ ਲੀਡ ਕਰ ਰਹੇ ਨੇ ਐਂਡ ਸਟਰਕਚਰ ਕਰ ਰਹੇ ਨੇ। ਜਲਦੀ ਅਸੀਂ ਉੱਥੇ ਲਾਂਚ ਕਰਾਂਗੇ। ਜਿਵੇਂ ਡਾਕਟਰ HarmeekSingh, ਇਹਨਾਂ ਕੋਲ ਐਕਸਪਰਟੀਜ਼ ਹੈ ਮੈਨੇਜਮੈਂਟ ਦੀ, ਸਟ੍ਰੈਟਜੀ ਦੀ, ਇਹਨਾਂ ਦੀ ਐਕਸਪਰਟੀਜ਼ ਦੇ ਨਾਲ ਅਸੀਂ ਯੂਏਈ ਦੇ ਵਿਚਕਾਰ ਆਏ ਹਾਂ। ਸੋ ਗਗਨਦੀਪ ਸਿੰਘ ਮੈਨੇਜਮੈਂਟ ਫੀਲਡ ਤੋਂ ਨੇ, ਪਿਛਲੇ ਬਾਰਾਂ ਸਾਲ ਦਾ ਇਹਨਾਂ ਕੋਲੇ ਤਜਰਬਾ ਹੈ ਪ੍ਰੋਜੈਕਟਸ ਮੈਨੇਜਮੈਂਟ ਦਾ। ਸੋ ਇੱਦਾਂ ਸਾਡੇ ਅਲੱਗ-ਅਲੱਗ ਚੈਪਟਰਸ ਦੇ ਅਲੱਗ-ਅਲੱਗ ਬਾਡੀਜ਼ ਨੇ, ਸੋ ਬਾਡੀਜ਼ ਮਿਲ ਕੇ ਅਸੀਂ ਗਲੋਬਲ ਲੈਵਲ 'ਤੇ ਕੰਮ ਕਰ ਰਹੇ ਹਾਂ। ਅਸੀਂ ਪਟਿਆਲਾ ਦੇ ਵਿਚਕਾਰ ਆਪਣਾ ਹੈੱਡ ਆਫਿਸ ਰੱਖਿਆ, ਰਜਿਸਟਰਡ ਆਫਿਸ ਸਾਡਾ ਨਿਊ ਦਿੱਲੀ ਹੈ। ਸੋ ਦੋ ਆਫਿਸਿਸ ਅਸੀਂ ਆਪਰੇਟ ਕਰ ਰਹੇ ਹਾਂ ਇੰਡੀਆ। ਇੰਨੀ ਟਰਾਂਸਪੇਰੈਂਸੀ ਹੋਵੇ, ਮੈਂ ਮਤਲਬ ਮੇਰਾ ਡ੍ਰੀਮ ਹੈ, ਅਗਰ ਮੈਂ ਗੱਲ ਕਰਾਂ ਇੱਥੇ ਕਿ ਸਾਡੀ ਵੈਬਸਾਈਟ ਜਦੋਂ ਤੁਸੀਂ ਦੇਖੋ ਤਾਂ ਜਿਵੇਂ ਸ਼ੇਅਰ ਮਾਰਕੀਟ ਦਾ ਰਿਕਾਰਡ ਚੱਲ ਰਿਹਾ ਹੁੰਦਾ, ਤੁਸੀਂ ਫਿਗਰਸ ਫਲਕਚੁਏਟਿੰਗ ਦੇਖਦੇ ਹੋ ਨਾਲ ਦੀ ਨਾਲ, ਉੱਦਾਂ ਸਾਡਾ ਅਕਾਊਂਟ ਵੀ ਉੱਦਾਂ ਫਲਕਚੁਏਟ ਹੋਣਾ ਚਾਹੀਦਾ। ਇੰਨੀ ਟਰਾਂਸਪੇਰੈਂਸੀ ਹੋਵੇ ਕਿ ਇਨ ਐਂਡ ਆਊਟ ਤੁਹਾਡੀ ਵੈਬਸਾਈਟ ਦੇ ਉੱਤੇ ਨਾਲ ਦੀ ਨਾਲ ਦਿਖ ਰਿਹਾ ਹੋਵੇ ਕੀ ਆ ਰਿਹਾ, ਕੀ ਜਾ ਰਿਹਾ, ਔਰ ਤੁਹਾਡੀ ਸਾਰੇ audits best to best audit ਕਰਕੇ ਤੁਹਾਡੀ ਰਿਪੋਰਟਸ ਤੁਹਾਡੀ ਵੈਬਸਾਈਟ ਦੇ ਉੱਤੇ ਹੋਣੀਆਂ ਚਾਹੀਦੀਆਂ ਨੇ। ਸੋ ਸਾਡੀ ਕੋਸ਼ਿਸ਼ ਹੈ, ਹਜੇ ਅਸੀਂ ਵੈਬਸਾਈਟ ਦੋ ਤਿੰਨ ਮਹੀਨਿਆਂ ਦੇ ਵਿਚਕਾਰ ਤੁਹਾਨੂੰ ਲਾਂਚ ਜਦੋਂ ਕਰਾਂਗੇ ਤੁਹਾਨੂੰ ਦੱਸਾਂਗੇ।
ਅਮਰਪ੍ਰੀਤ ਖਾਲਸਾ ਏਡ ਤੋਂ ਵੱਖ ਹੋਏ ਹੈ, ਉਹਦੀ ਵਜ੍ਹਾ ਕੀ ਰਹੀ ਹੈ ਤੇ ਨਵੀਂ ਸੰਸਥਾ ਬਣਾਉਣ ਦਾ ਕਾਰਨ ਕੀ ਰਿਹਾ?
ਹੂੰ ਦੇਖੋ, ਵਜ੍ਹਾ ਬਹੁਤ ਤਰ੍ਹਾਂ ਦੀਆਂ ਵਜ੍ਹਾ ਹੁੰਦੀਆਂ ਨੇ, ਬਟ ਉਹ ਸਾਰੀਆਂ ਵਜ੍ਹਾ ਕਿਸੇ ਹੋਰ ਟਾਈਮ ਮੈਨੂੰ ਲੱਗਦਾ ਕਿ ਇਹ ਡਿਸਕਸ ਕਰਨ ਦਾ ਮੌਕਾ ਹੋਊਗਾ। ਬਟ ਰਾਈਟ ਨਾਓ ਮੈਂ ਫਿਊਚਰ ਦੇ ਉੱਤੇ ਫੋਕਸਡ ਹਾਂ ਕਿ ਅਸੀਂ ਇੱਕ ਜੋ ਤਜਰਬਾ, ਜੋ ਇੰਨੇ ਸਾਲਾਂ ਦਾ ਐਕਸਪੀਰੀਅੰਸ ਅਸੀਂ ਲਿੱਤਾ, ਉਸ ਦਾ ਇੱਕ ਬੈਟਰ ਵਰਜ਼ਨ, ਜੋ ਥੋਟਸ, ਜਿਸ ਤਰ੍ਹਾਂ ਦੇ ਕੁਐਸਚਨਸ ਟਰਾਂਸਪੇਰੈਂਸੀ ਨੂੰ ਲੈ ਕੇ ਨੇ, ਸਿਸਟਮ ਨੂੰ ਲੈ ਕੇ ਨੇ, ਸਟਰਕਚਰ ਨੂੰ ਲੈ ਕੇ ਨੇ, ਕਿ ਉਹ ਸਾਰੇ ਕੁਐਸਚਨਸ, ਉਹ ਮਾਈਂਡਸੈਟ ਕਲੀਅਰ ਹੋਵੇ ਤੇ ਉਹ ਬੈਟਰ ਵਰਜ਼ਨ ਦੇ ਨਾਲ ਤੁਹਾਡੇ ਸਾਹਮਣੇ ਲੈ ਕੇ ਆਈਏ ਕਿ ਕਿਸੇ ਨੂੰ ਇਹ ਚੀਜ਼ ਦਾ ਡਾਊਟ ਤੱਕ ਵੀ ਨਾ ਜਾਵੇ ਕਿ ਐਨ ਜੀ ਓ ਅੱਛਾ ਟਰਾਂਸਪੇਰੈਂਸੀ ਹੋਏਗੀ ਜਾਂ ਨਹੀਂ ਹੋਏਗੀ। ਜਿਹੜੀ ਸਾਡੀ ਟੀਮ ਹੈ, ਜਿਹੜੇ ਅਸੀਂ ਬੈਠੇ ਹਾਂ ਇੱਥੇ, ਸੋ ਸਾਡਾ ਫੋਕਸ ਹੈ ਜਿਹੜੇ ਬੋਰਡ ਆਫ ਟਰਸਟੀਜ਼ ਨੇ, ਸਾਡੇ ਲੀਡਸ ਨੇ, ਉਹ ਸਾਰੇ ਸੇਵਾਦਾਰ ਨੇ। ਲੈਟਸ ਸੇ ਕਿ ਅੱਜ ਯੂਕੇ ਤੋਂ ਜਸਪਾਲ ਸਿੰਘ ਜੀ ਚਲਾ ਰਹੇ ਨੇ, ਯੂਏਈ ਤੋਂ HarmeekSingh ਜੀ ਚਲਾ ਰਹੇ ਨੇ। ਸੋ ਇਹ ਕੋਈ ਪੇਡ ਬੰਦੇ ਨਹੀਂ ਹੈ, ਇਹ ਪੈਸ਼ਨ ਦੇ ਨਾਲ ਅੱਗੇ ਆਏ ਹੋਏ ਨੇ, ਜਿਨ੍ਹਾਂ ਨੇ ਆਪਣੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਆਪਣੇ ਮੋਢੇ ਤੇ ਚੱਕੀ ਹੈ ਕਿ ਅਸੀਂ ਆਪਣੀ ਜੌਬ ਦੇ ਨਾਲ ਨਾਲ, ਆਪਣੇ ਬਿਜ਼ਨਸ ਦੇ ਨਾਲ ਨਾਲ ਅਸੀਂ ਇਸ ਸੇਵਾ ਨੂੰ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਬਟ ਤੁਹਾਡੇ ਵਾਲੀ ਗੱਲ ਕਿ ਜਦੋਂ ਕੋਈ ਫੁੱਲ ਟਾਈਮ ਦੇ ਰਿਹਾ, ਜਦੋਂ ਕੋਈ ਫੁੱਲ ਟਾਈਮ ਕਿਸੇ ਪ੍ਰੋਜੈਕਟ ਨੂੰ ਲੀਡ ਕਰ ਰਿਹਾ, ਜ- ਰੋਜ਼ ਦਾ ਡੇਲੀ ਨਾਈਨ ਟੂ ਫਾਈਵ ਉਸਦੀ ਜੌਬ ਹੈ, ਤਾਂ ਡੈਫੀਨੇਟਲੀ ਉਸਨੇ ਵੀ ਆਪਣਾ ਘਰ ਚਲਾਉਣਾ। ਉਸਦੀ ਸੈਲਰੀਜ਼, ਅੱਜ ਸਾਡੇ ਕੋਲੇ ਕੁਝ ਸਟਾਫ ਮੈਂਬਰ ਅਸੀਂ ਹਾਇਰ ਕੀਤੇ ਹੈ ਜਿਹੜੇ ਸਾਡੇ ਆਰ ਐਂਡ ਡੀ ਕਰ ਰਹੇ ਨੇ, ਜਿਨ੍ਹਾਂ ਨੇ ਸਾਨੂੰ ਇਹ ਸਮਝ ਕੇ ਪੈਸਾ ਦਿੱਤਾ ਕਿ ਅਸੀਂ ਬੱਚਾ ਅਡਾਪਟ ਕਰਨਾ ਚਾਹੁੰਦੇ ਹਾਂ ਅਸੀਂ ਸਾਨੂੰ, ਬਟ ਉਸਦੀ ਅਪਡੇਟ ਦੇਈ ਜਾਣਾ ਰੈਗੂਲਰਲੀ। ਉਹ ਅਪਡੇਟ ਦੇਣ ਦੇ ਲਈ ਸਟਾਫ ਦੀ ਲੋੜ ਪੈਂਦੀ ਹੈ, ਉਹ ਅਸੀਂ ਹਾਇਰ ਕਰ ਰਹੇ ਹਾਂ। ਜੇ ਸਾਨੂੰ ਅੱਜ ਕੋਈ ਆਫਰ ਕਰੇ ਕਿ ਅਸੀਂ ਤੁਹਾਨੂੰ you know ਸਾਡੀ ਕਮਿਊਨਿਟੀਜ਼ ਦੇ ਵਿੱਚ ਘਰ ਵੀ ਅਸੀਂ, ਮੈਂ, ਤੂੰ, ਤੁਸੀਂ ਕੋਈ ਵੀ ਹੋ ਸਕਦੇ ਹੋ, ਕਿ ਸਾਨੂੰ ਕੋਈ ਆਫਰ ਵੀ ਕਰੇ ਕਿ ਅਸੀਂ ਦੋ ਲੱਖ ਰੁਪਏ ਤਨਖਾਹ ਦਿੰਦੇ ਹਾਂ ਤੇ ਤੁਸੀਂ ਗ੍ਰੰਥੀ ਸਿੰਘ ਬਣ ਜਾਓ, ਅਸੀਂ ਤਾਂ ਵੀ ਦਸ ਵਾਰ ਸੋਚਾਂਗੇ। ਬਟ ਉਹ ਸੀਟ, ਉਹ ਪਦਵੀ ਬਾਬਾ ਬੁੱਢਾ ਜੀ ਲਈ ਇੰਨੀ ਵੱਡੀ ਹੈ ਕਿ ਸਾਨੂੰ ਸਾਡੀ ਲਾਈਫ ਦੇ ਕੋਈ ਵੀ ਰੀਤੀ ਰਿਵਾਜ ਉਸ ਤੋਂ ਬਿਨਾਂ ਕਦੇ ਵੀ ਪੂਰੇ ਨਹੀਂ ਹੋ ਸਕਦੇ, ਉਸ ਗ੍ਰੰਥੀ ਸਿੰਘ ਦੀ ਸੀਟ ਤੋਂ ਬਿਨਾਂ। ਪਰ ਤਾਂ ਵੀ ਅਸੀਂ ਉਹਨਾਂ ਦੇ ਬਾਰੇ ਨਹੀਂ ਸੋਚ ਰਹੇ। ਸੋ ਸਾਡੀ ਪ੍ਰਾਇਓਰਿਟੀ ਹੈ ਉਹ ਪਰਿਵਾਰ, ਔਰ ਡੈਫੀਨੇਟਲੀ ਅਸੀਂ ਕਰ ਵੀ ਰਹੇ ਹਾਂ ਤੇ ਹੋਰ ਵੱਧ ਚੜ੍ਹ ਕੇ ਕਰਾਂਗੇ ਵੀ।
ਜਿਹੜੀ ਰੋਲ ਹੈਗੀ ਹੈ ਨਾ, ਇਹ ਬੜੀ ਅ, ਇਹ ਗ੍ਰੰਥੀ ਸਿੰਘ ਦੀ ਇੱਕ ਅ, ਘਟੀਆ ਬਣਾਈ ਅਸੀਂ। ਇਹ ਆਪਾਂ ਨੂੰ ਸਾਰਿਆਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹ ਉੱਚੀ ਉੱਚੀ ਰੋਲ ਬਣਾਈ ਹੈ ਗ੍ਰੰਥੀ ਸਿੰਘਾਂ ਦੀ। ਤਾਂ ਇਹ ਹੌਲੀ ਹੌਲੀ ਸੇਵਾ ਕਰਕੇ, ਅ, ਗ੍ਰੰਥੀਆਂ ਦੀ ਸੇਵਾ ਕਰਕੇ ਆਪਾਂ ਅ, ਇਸ ਉਸ ਲੈਵਲ 'ਤੇ ਪਹੁੰਚ ਸਕਦੇ ਹਾਂ ਜਿੱਥੇ ਅਸੀਂ ਵੀ ਕਹਿ ਸਕਦੇ ਹਾਂ ਆਪਣੇ ਹੋਰ ਰਿਲੀਜੀਅਸ ਕੋਲੀਗਸ ਨੂੰ ਕਿ ਦੇਖੋ ਕਿ ਅਸੀਂ ਆਹ ਅਸੀਂ ਗ੍ਰੰਥੀ ਸਿੰਘ ਦੀ ਆਹ ਸਤਿਕਾਰ ਕਰਦੇ ਹਾਂ, ਆਹ ਤਨਖਾਹ ਦਿੰਦੇ ਹਾਂ, ਤਾਂ ਆਹ ਅਸੀਂ ਉਹਨਾਂ ਦੀ ਸਹੂਲਤਾਂ ਵਾਸਤੇ ਅਸੀਂ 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 ਕੰਮ ਕਰ ਰਹੇ ਹਾਂ ਜੀ।
ਅਸੀਂ ਐਜ਼ ਅ ਪਾਇਲਟ ਪ੍ਰੋਜੈਕਟ, ਮੈਂ ਉਦਾਹਰਨ ਦੇ ਤੌਰ ਤੇ ਦੱਸਦਾ ਕਿ ਅ, ਪਟਿਆਲੇ ਤੇ ਨਾਭਾ ਰੋਡ ਦੇ ਉੱਤੇ ਇੱਕ ਸਾਨੂੰ ਅ, ਪੰਜਾਬੀ ਭਰਾ ਮਿਲਿਆ, ਜਿਹੜਾ ਕਿ ਆਪਣੇ ਪਿੰਡ ਦੇ ਬਾਹਰ ਹੀ ਇੱਕ ਫੂਡ ਕਾਰਟ ਲਗਾ ਕੇ ਕੁਲਚਿਆਂ ਦਾ ਕੰਮ ਕਰਦਾ ਸੀਗਾ। ਸੋ ਮੇਰਾ ਮਨ ਕੀਤਾ ਕਿ ਮੈਂ ਇਸ ਦੇ ਕੋਲ ਇੱਕ ਵਾਰੀ ਟੇਸਟ ਕਰਾਂ। ਜਦੋਂ ਮੈਂ ਟੇਸਟ ਕੀਤਾ ਤੇ ਮੈਂ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ ਕਿ ਤੇਰਾ ਹਾਈਜੀਨਿਕ ਹੀ ਨਹੀਂ ਹੈ ਇੱਥੇ, ਤੇਰਾ ਸਿਸਟਮ ਜਿਹੜਾ ਤੂੰ ਬਣਾਇਆ। ਉਹਦੀ ਰੇਹੜੀ ਟੁੱਟੀ ਹੈ, ਮਿੱਟੀ ਪਈ ਹੈ, ਹਾਈਵੇ ਦੇ ਉੱਤੇ ਰੇਹੜੀ ਲੱਗੀ ਹੈ। ਮੈਂ ਕਿਹਾ, ਮੈਂ ਉਸ ਤੋਂ ਪੁੱਛਿਆ ਵੀ ਤੇਰਾ ਬਿਜ਼ਨਸ ਕਿੰਨੇ ਕਮਾ ਲੈਂਦਾ? ਉਹਦੇ ਅੱਖਾਂ 'ਚ ਅੱਥਰੂ ਆ ਗਏ ਕਿ ਮੇਰੇ ਘਰੇ ਤਾਂ ਮੇਰਾ ਪੁੱਤਰ ਵੀ ਹੈਂਡੀਕੈਪ ਹੈ, ਮੇਰੇ ਘਰੇ ਦਰਵਾਜ਼ੇ ਵੀ ਨਹੀਂ ਹੈਗੇ। ਪਰ ਮੈਂ ਕਿਹਾ ਵੀ ਤੂੰ ਮਿਹਨਤ ਕਰ ਰਿਹਾ, ਸਵੇਰ ਤੋਂ ਲੈ ਕੇ ਰਾਤ ਤੱਕ ਰੇਹੜੀ ਲਗਾ ਰਿਹਾ ਔਰ ਤੂੰ ਰੋ ਵੀ ਰਿਹਾ, ਕਿੱਥੇ ਤਾਂ ਕਮੀ ਹੈਗੀ ਹੈ ਨਾ ਸਾਡੇ ਦੇ ਵਿੱਚ ਘਰ। ਫਿਰ ਮੈਂ ਉਸ ਦੇ ਨਾਲ ਗੱਲਬਾਤ ਕੀਤੀ, ਜਦੋਂ ਉਹਦੀ ਕਾਉਂਸਲਿੰਗ ਕੀਤੀ, ਮੈਂ ਕਿਹਾ ਮੈਨੂੰ ਆਪਣੇ ਘਰ ਲੈ ਕੇ ਚੱਲ। ਮੈਂ ਉਹਦੇ ਘਰ ਗਿਆ।
ਇਮੀਡੀਏਟਲੀ ਮੈਨੂੰ ਰਿਅਲਾਈਜ਼ ਹੋਇਆ ਕਿ ਯਾਰ, ਇਹਦਾ ਜਿਹੜਾ ਮੈਂ ਕੁਲਚਾ ਖਾਧਾ ਨਾ, ਉਹਦਾ ਟੇਸਟ ਹੀ ਨਹੀਂ ਸੀਗਾ ਸਹੀ, ਜਿਹੜੀ ਇਹਦੀ ਸਫਾਈ ਸੀ ਨਾ, ਉਹ ਵੀ ਨਹੀਂ ਸੀ ਸਹੀ, ਇਹਨੂੰ ਹਾਈਜੀਨਿਕ ਬਣਾਉਣਾ ਚਾਹੀਦਾ। ਫਿਰ ਮੈਂ ਉਸੇ ਬੰਦੇ ਨੂੰ ਕਿਹਾ ਕਿ ਅਗਰ ਮੈਂ ਤੈਨੂੰ ਦਸ ਦਿਨ ਦੇ ਲਈ ਟ੍ਰੇਨਿੰਗ ਦਵਾਵਾਂ, ਕੀ ਤੂੰ ਟ੍ਰੇਨਿੰਗ ਕਰਨ ਨੂੰ ਤਿਆਰ ਹੈ? ਉਹ ਕਹਿੰਦਾ, ਜੀ ਜ਼ਰੂਰ। ਸੋ ਮੈਂ ਬੈਕ ਆਫ the mind ਸੋਚਿਆ ਕਿ ਸਾਡਾ ਸਿੱਖ ਭਰਾ ਕੌਣ ਹੈ ਯਾਰ ਜਿਹੜਾ ਵਧੀਆ ਸ਼ੈਫ ਹੋਏਗਾ? ਸੋ ਮੇਰੇ ਮਾਈਂਡ 'ਚ ਆਇਆ ਕਿ ਯਾਰ, ਇੱਕ ਭਾਜੀ ਹੈਗੇ, ਉਹਨਾਂ ਦਾ ਨਾ ਹੋਟਲ ਹੈ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ, ਭਾਜੀ, ਤੁਹਾਡਾ ਸ਼ੈਫ ਕਿਸੇ ਬੰਦੇ ਨੂੰ ਟ੍ਰੇਨਡ ਕਰ ਦੇਗਾ? ਇੱਦਾਂ ਸੇਵਾ ਦਾ ਕੰਮ ਹੈ। ਕਹਿੰਦੇ, ਭੇਜੋ ਜੀ। ਤੁਸੀਂ ਬਲੀਵ ਨਹੀਂ ਕਰੋਗੇ, ਉਹ ਰੇਹੜੀ ਵਾਲਾ ਜਦੋਂ ਉਸ ਹੋਟਲ ਦੇ ਫਾਈਵ ਸਟਾਰ 'ਚ ਐਂਟਰ ਹੋਇਆ, ਉਹ ਅੱਜ ਤੱਕ ਫਾਈਵ ਸਟਾਰ 'ਚ ਕਦੇ ਐਂਟਰ ਨਹੀਂ ਸੀ ਹੋਇਆ, ਅਤੇ ਉਹਨੂੰ ਮੌਕਾ ਮਿਲਿਆ ਉੱਥੇ ਟ੍ਰੇਨਿੰਗ ਲੈਣ ਦਾ ਹੈੱਡ ਸ਼ੈਫ ਤੋਂ। ਜਦੋਂ ਟ੍ਰੇਨਿੰਗ ਲੈ ਕੇ ਵਾਪਿਸ ਆਇਆ, ਉਹਦੇ ਅੱਖਾਂ 'ਚ ਅੱਥਰੂ ਸੀ ਔਰ ਅੱਥਰੂ ਇਹ ਸੀ, ਕਹਿੰਦਾ ਕਿ ਭਾਜੀ, ਮੈਨੂੰ ਕਦੇ ਕਿਸੇ ਨੇ ਇਹ ਨਹੀਂ ਦੱਸਿਆ ਵੀ ਮੇਰਾ ਕੁਲਚਾ ਸਵਾਦ ਨਹੀਂ ਗਾ। ਇੱਥੇ ਸਾਡੀ ਕਮੀ ਹੈ। ਜਦੋਂ ਉਹਨੇ ਆ ਕੇ ਦੁਬਾਰਾ ਉਹ ਕੁਲਚਾ ਬਣਾਇਆ, ਉਹਨੂੰ ਮੈਂ ਕਿਹਾ, ਹੁਣ ਤੂੰ ਟੇਸਟ ਤੇਰਾ ਬਿਲਡ ਹੋ ਗਿਆ, ਹੁਣ ਅਸੀਂ ਤੇਰੀ ਰੇਹੜੀ ਨੂੰ ਨਵੀਂ ਰੈਨੋਵੇਟ ਕਰਦੇ ਹਾਂ। ਉਹਦੀ ਪ੍ਰੋਪਰਲੀ ਐਲੂਮੀਨੀਅਮ ਦੀ ਰੇਹੜੀ ਬਣਵਾਈ, ਸਾਫ਼ ਸੁਥਰੀ, ਹਾਈਜੀਨ ਬਣਵਾਇਆ ਉਹਨੂੰ। ਉਹਨੂੰ ਕਿਹਾ ਗਲਵਜ਼ ਪਾ ਕੇ ਕੰਮ ਕਰ। ਉਹਨੂੰ ਪ੍ਰੋਪਰਲੀ ਉਸ ਲੈਵਲ 'ਤੇ ਟ੍ਰੇਨਡ ਕੀਤਾ। ਜਦੋਂ ਮੈਂ ਦੋ ਮਹੀਨੇ ਬਾਅਦ ਉਸ ਕੋਲੇ ਦੁਬਾਰਾ ਗਿਆ ਅਤੇ ਉਹ ਭਾਜੀ, ਉਹਦਾ ਵਿਚਾਰ ਪਤਾ ਕੀ ਸੀਗੇ? ਉਹਦੇ ਵਿਚਾਰ ਸੀ, ਕਹਿੰਦਾ, ਭਾਜੀ, ਹੁਣ ਮੈਂ ਸੋਚ ਰਿਹਾ ਪਿੰਡ ਦੇ ਦੂਜੇ ਖੁੰਝੇ 'ਚ ਇੱਕ ਹੋਰ ਰੇਹੜੀ ਲਾ ਲਾਂ ਕਿ ਮੇਰਾ ਬਿਜ਼ਨਸ ਡਬਲ ਹੋ ਗਿਆ। ਸੋ ਇਸ ਤਰ੍ਹਾਂ ਦੀ ਸਪੋਰਟ ਗਰਾਊਂਡ ਲੈਵਲ 'ਤੇ ਚਾਹੀਦੀ ਹੈ। ਅੱਜ ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਇੱਥੇ because ਅਸੀਂ ਇੱਕ ਆਰਗੇਨਾਈਜੇਸ਼ਨ ਤੁਹਾਨੂੰ ਰਿਪਰੈਜ਼ੈਂਟ ਕਰਕੇ ਦੱਸ ਰਹੇ ਹਾਂ ਸਾਡਾ ਵਿਜ਼ਨ ਕੀ ਹੈ।
ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ, ਜਸਟ because ਉਹ ਜਿਹੜਾ ਕੁਐਸਚਨ ਤੁਸੀਂ ਪੁੱਛਿਆ ਸੀ ਨਾ ਅਹ, ਕਿ ਸਾਰੇ ਲੋਕ headless, like just going outside, ਇਹ ਕੁਐਸਚਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, how is it happening?
ਜੀ ਜੀ
ਇਹ ਕਿੱਦਾਂ ਇਹ ਮੁਹਿੰਮ ਸ਼ੁਰੂ ਹੋਈ ਕਿ ਹਰ ਕੋਈ ਬੱਚਾ ਇਹ ਸੋਚਦਾ ਕਿ ਮੈਂ ਬਾਹਰ ਜਾਣਾ? ਇਹਦੇ ਅੰਦਰ ਇੱਕ ਬਹੁਤ ਵੱਡਾ ਇੱਕ ਮਾਈਂਡ ਜਿਹੜਾ change, a shift has to happen. ਉਹ shift has to happen not because as a strategist ਮੈਂ ਤੁਹਾਨੂੰ ਹੁਣ ਇੱਕ ਗੱਲ ਦੱਸਦਾ, ਬਹੁਤ ਸਿੰਪਲ ਜਿਹੀ ਗੱਲ ਹੈ। ਅੱਜ ਅਗਰ ਮੈਂ ਬੈਠਾ, ਮੈਂ ਵੱਡਾ ਹੋ ਰਿਹਾ, I am young, ਮੇਰਾ ਮਾਈਂਡ ਜਿੱਥੇ ਟਰੈਕਟ ਹੋਏਗਾ, ਮੈਂ ਉੱਥੇ ਹੀ ਫੋਲੋ ਕਰਾਂਗਾ, because ਮੈਂ ਜਿਸ ਇੱਕ ਲਾਈ ਲੱਗ ਬਣ ਜਾਂਦਾ ਇਨਸਾਨ।
ਹੂੰ
ਮੂਵੀਜ਼ ਆਉਂਦੀਆਂ ਨੇ ਜੀ ਕਿ ਇੱਥੋਂ ਬੰਦਾ ਚੜ੍ਹਿਆ, ਉੱਥੇ ਜਾ ਕੇ ਪਲੇਨ ਦੇ ਅੰਦਰ ਆਪਣੀ ਪੂਣੀ ਕਰਾ ਰਿਹਾ, ਉੱਥੇ ਉਤਰਿਆ, ਉਹਦੀ ਪੂਰੀ ਲਾਈਫ ਬਣ ਗਈ, ਸੈੱਟ ਹੋ ਗਈ। ਤੁਸੀਂ ਇਹੋ ਜਿਹੀ ਜਦ ਜੈਸੀ ਫਾਰਮ ਫਾਰਮੂਲਾ ਤੁਸੀਂ ਇਹੋ ਜਿਹੇ ਸਾਨੂੰ ਪੂਰੇ ਸਮਾਜ ਦੇ ਅੰਦਰ ਇਹ ਨਜ਼ਰ ਆਉਂਦਾ ਹੈ ਤੇ ਇੱਕ ਮਾਈਂਡਸੈਟ ਇਹ ਬਣ ਜਾਂਦਾ ਕਿ ਯਾਰ ਚਲੋ ਮੈਂ ਕੁਛ ਨਾ ਕਰਾਂ, ਮੈਂ ਉੱਥੇ ਜਾਵਾਂਗਾ ਤਾਂ ਮੇਰਾ ਕੁਛ ਨਾ ਕੁਛ ਬਣ ਜਾਣਾ।
ਹੂੰ ਹੂੰ
But what is the ground reality?
ਯਾ।
ਇਹਦੇ ਅੰਦਰ media and all of you have to play a bigger role.